ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਮੋਸਟ ਡਿਮਾਂਡਡ ਵੀਡੀਓ ਲੈ ਕੇ ਆਏ ਹਾਂ ਆਪਾਂ, ਪੇਂਟਿੰਗ ਦੀ ਵੀਡੀਓ ਰਹੂਗੀ ਜੀ ਇਹ। ਇਸ 'ਚ ਆਪਾਂ ਬਲੈਕ ਸੂਟ ਪੇਂਟ ਕਰ ਰਹੇ ਹਾਂ, ਔਰਗੈਂਜ਼ਾ ਸਟੱਫ ਦੇ ਉੱਪਰ ਆਪਾਂ ਇਹ ਰੈਡੀ ਕਰ ਰਹੇ ਹਾਂ ਸੂਟ। ਤੁਸੀਂ ਕਿਸੇ ਵੀ ਸਟੱਫ ਤੇ ਰੈਡੀ ਕਰਾ ਸਕਦੇ ਹੋ। ਸਟੱਫ ਸਿਰਫ ਫਿਓਨਾ ਤੇ ਔਰ ਸਟਨ ਤੇ ਨਹੀਂ ਪੇਂਟ ਖੜਦਾ, ਉਸ ਤੋਂ ਇਲਾਵਾ ਕਿਸੇ ਵੀ ਸਟੱਫ ਤੇ, ਕਿਸੇ ਸਿਲਕ ਤੇ, ਕਿਸੇ ਵੀ ਹਨਾ ਕਾਟਨ ਸਟੱਫ ਤੇ, ਔਰਗੈਂਜ਼ਾ ਵਗੈਰਾ, ਮਸਲੀਨ, ਸਭ ਤੇ ਵਧੀਆ ਪੇਂਟ ਹੈ ਜਿਹੜਾ ਉਹ ਆਪਣਾ ਹੁੰਦਾ। ਸਿਰਫ ਉਹ ਜਿਹੜੇ ਦੋ ਸਟੱਫ ਤੁਹਾਨੂੰ ਦੱਸਿਆ ਉਹਨਾਂ ਤੇ ਨਹੀਂ ਪੇਂਟ ਰਹਿੰਦਾ ਜੀ, ਤੇ ਔਰਗੈਂਜ਼ਾ ਸਟੱਫ ਤੇ ਬਹੁਤ ਜ਼ਿਆਦਾ ਸੋਹਣਾ ਪੇਂਟ ਲੱਗਦਾ ਤੇ ਸਭ ਤੋਂ ਵੱਧ ਜਿਹੜੇ ਔਰਗੈਂਜ਼ਾ ਦੇ ਹੀ ਆਪਾਂ ਰੈਡੀ ਕਰਦੇ ਆ ਸੂਟ। ਬਾਕੀ ਇੱਕ ਮਸਲੀਨ ਸਟੱਫ, ਇਹਨਾਂ ਦੋ ਸੂਟਾਂ ਤੇ ਆਪਾਂ ਜ਼ਿਆਦਾ ਜਿਹੜੇ ਆਰਡਰ ਲੈਂਦੇ ਆ। ਤੇ ਜੀ ਅੱਜ ਆਪਾਂ ਬਲੈਕ ਕਰ ਰਹੇ ਹਾਂ, ਬਲੈਕ ਔਰਗੈਂਜ਼ਾ ਦਾ ਸਟੱਫ ਹੈ ਜੀ। ਦੁਪੱਟਾ ਵੀ ਵਧੀਆ ਫੁੱਲ ਹੈਵੀ ਪੇਂਟ ਹੋਊਗਾ ਤੇ ਸ਼ਰਟ ਤੇ ਵੀ ਆਪਾਂ ਪੇਂਟ ਕਰਨਾ, ਸੈਂਟਰ ਪੈਨਲ ਦੇਣੇ ਆ ਤੇ ਛੋਟਾ ਫਲਾਰ ਹੈ ਜਿਹੜਾ ਉਹ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਵੀ ਫਲਾਰ ਬਣੂਗਾ ਕਿਵੇਂ ਦਾ। ਬਸ ਉਹੀ ਜਿਵੇਂ ਲੀਵਸ ਹੋਣਗੇ, ਟਾਹਣੀਆਂ ਤੇ ਫਲਾਰ ਬਣੂ ਤੇ ਉਹੀ ਹੈ ਜਿਹੜਾ ਵੱਧ ਡਿਜ਼ਾਈਨ ਦੁਪੱਟੇ ਤੇ ਕਾਫੀ ਪੈ ਜਾਊਗਾ। ਮਤਲਬ ਇਸ 'ਚ ਤੁਹਾਨੂੰ ਪਤਾ ਲੱਗ ਜੂ ਵੀ ਉਹ ਫਲਾਰ ਬਣਦਾ ਕਿਵੇਂ ਆ ਤੇ ਟਾਹਣੀਆਂ ਕਿਵੇਂ ਬਣਦੀਆਂ ਨੇ। ਤੇ ਆਪਾਂ ਕਲਰ ਲੈਣੇ ਆ ਇਸ 'ਚ ਵਾਈਟ, ਰੈੱਡ, ਯੈਲੋ, ਇੱਕ ਗ੍ਰੀਨ ਕਲਰ ਲੈ ਰਹੇ ਆ ਆਪਾਂ, ਬਸ ਚਾਰ ਕੁ ਕਲਰ ਲੈਣੇ ਨੇ ਇਸ 'ਚ। ਤੇ ਆਪਾਂ ਬਾਜੂ ਤੇ ਛੋਟਾ ਜਿਹਾ ਫਲਾਰ ਤੁਹਾਨੂੰ ਬਣਾ ਕੇ ਦਿਖਾਉਣੇ ਆ। ਇਹ ਫਲਾਰ ਜੀ ਪਹਿਲਾਂ ਵਾਈਟ ਕਲਰ ਆਪਾਂ ਨੂੰ ਬਣਾਉਣਾ ਪਊਗਾ, ਵਾਈਟ ਕਲਰ ਦਾ ਫਲਾਰ ਬਣਾਉਣਾ ਪਊਗਾ, ਸੌਰੀ। ਬਰੱਸ਼ ਨੂੰ ਚੰਗੀ ਤਰ੍ਹਾਂ, ਜਦੋਂ ਵੀ ਤੁਸੀਂ ਬਰੱਸ਼ ਯੂਜ਼ ਕਰੋ ਨਾ, ਉਹਨਾਂ ਨੂੰ ਧੋ ਲਿਆ ਕਰੋ, ਉਹਨਾਂ 'ਚ ਕਲਰ ਨਾ ਰਹੇ, ਕਲਰ ਕੱਢ ਦਿਆ ਕਰੋ ਉਹਨਾਂ 'ਚੋਂ, ਤਾਂ ਫਿਰ ਬਰੱਸ਼ ਜਿਹੜੇ ਉਹ ਖਰਾਬ ਨਹੀਂ ਹੁੰਦੇ। ਹੁਣ ਆਪਾਂ ਗ੍ਰੀਨ ਕਲਰ ਲੈ ਰਹੇ ਹਾਂ, ਸੌਰੀ ਵਾਈਟ ਕਲਰ ਲੈ ਰਹੇ ਹਾਂ। ਵਾਈਟ ਕਲਰ ਨਾਲ ਪਹਿਲਾਂ ਆਪਾਂ ਨੀਚੇ ਬੇਸ ਕਲਰ ਬਣਾਉਣਾ ਫਲਾਰ ਦੇ ਨੀਚੇ। ਜਿਵੇਂ ਇਹ ਫਲਾਰ ਬਣੂਗਾ ਤੁਹਾਨੂੰ ਪਹਿਲਾਂ ਆਪਾਂ ਡਰਾ ਕਰਕੇ ਦਿਖਾਉਣੇ ਆ ਤੇ ਕਿਵੇਂ ਦਾ ਫਲਾਰ ਬਣੂਗਾ ਇਹ। ਤੁਹਾਨੂੰ ਪ੍ਰੈਕਟਿਸ ਹੀ ਕਰਨੀ ਪਊਗੀ ਪਹਿਲਾਂ। ਜਿਵੇਂ ਮੈਂ ਫ੍ਰੀ ਹੈਂਡ ਪੇਂਟਿੰਗ ਕਰਦੀ ਹਾਂ, ਫ੍ਰੀ ਹੈਂਡ ਪੇਂਟਿੰਗ 'ਚ ਮੈਂ ਕੁਝ ਵੀ ਡਰਾ ਨਹੀਂ ਕੀਤਾ, ਤੁਸੀਂ ਡਰਾ ਕਰ ਸਕਦੇ ਹੋ। ਜਿਵੇਂ ਆਪਾਂ ਇੱਕ ਫਲਾਰ ਬਣਾਉਣਾ ਜੀ ਇਸ ਤਰ੍ਹਾਂ ਦਾ, ਬਸ ਮੈਂ ਇਸੇ ਤਰ੍ਹਾਂ ਹੀ ਡਰਾ ਕਰ ਲੈਂਦੀ ਹੁੰਦੀ ਹਾਂ। ਹੁਣ ਆਪਾਂ ਇਹਨੂੰ ਡਾਰਕ ਕਰ ਲਾਂਗੇ।
ਪੂਰਾ ਟਿਕਿਆਈ ਨਾਲ ਹੈ ਜਿਹੜਾ ਤੁਸੀਂ ਪੇਂਟ ਕਰਨਾ। ਇਹਨੂੰ ਫਿਲ ਕਰਨਾ ਜੀ ਵਾਈਟ ਨੂੰ। ਕਲਰ ਥਿੱਕ ਨਹੀਂ ਰੱਖਣਾ ਜ਼ਿਆਦਾ, ਜ਼ਿਆਦਾ ਥਿਨ ਵੀ ਨਹੀਂ ਹੋਣਾ ਚਾਹੀਦਾ, ਮੀਡੀਅਮ ਜਿਹਾ ਰੱਖਣਾ ਤੁਸੀਂ ਨੇ। ਜੇ ਜ਼ਿਆਦਾ ਗਾੜਾ ਹੋਊਗਾ ਉਹ 'ਚ ਸਫਾਈ ਬਿਲਕੁਲ ਨਹੀਂ ਆਉਣੀ ਜੀ। ਇਹ ਆਪਾਂ ਫਲੈਟ ਬਰੱਸ਼ ਲਿਆ ਜੀ, ਜ਼ਿਆਦਾਤਰ ਇਹ 'ਚ ਫਲੈਟ ਬਰੱਸ਼ ਹੀ ਯੂਜ਼ ਹੁੰਦੇ ਆ। ਜਿਹੜਾ ਆਪਾਂ ਵਾਈਟ ਕਲਰ ਕੀਤਾ ਸੀ ਉਹਨੇ ਨਾ ਸੁੱਕ ਗਿਆ। ਜੇ ਤੁਸੀਂ ਗਿੱਲੇ 'ਚ ਕਰੋਗੇ ਤਾਂ ਜਿਹੜਾ ਆਪਾਂ ਉੱਪਰ ਰੈੱਡ ਕਲਰ ਲਾਉਣਾ ਨਾ, ਉਹਨੇ ਕੀ ਹੋਣਾ, ਇਹ ਮਿਕਸ ਹੋ ਜਾਣਾ। ਤਾਂ ਆਪਾਂ ਜਿਹੜਾ ਵਾਈਟ ਕਲਰ ਆ ਉਹਨੂੰ ਸੁਕਾ ਲਿਆ ਤੇ ਹੁਣ ਆਪਾਂ ਰੈੱਡ ਲਾਉਣਾ ਉੱਪਰ। ਰੈੱਡ ਕਿਵੇਂ ਲਾਉਣਾ ਜੀ? ਇਸ ਤਰ੍ਹਾਂ ਆਪਾਂ ਸ਼ੇਡ ਦੇਣੇ ਆ। ਬਹੁਤ ਆਸਾਨ। ਜਿਹੜੇ ਮੈਂ ਤੁਹਾਨੂੰ ਨਾਲ ਵੀਡੀਓ ਸ਼ੇਅਰ ਕਰਦੀ ਹੁੰਦੀ ਆ, ਉਹ ਜਿਹੜੇ ਮੈਨੂੰ ਲੱਗਦਾ ਵੀ ਇਹ ਆਸਾਨ ਨੇ, ਤੁਸੀਂ ਸਿੱਖ ਲਓਗੇ, ਮੈਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਆ ਵੀ ਇਹ ਫਲਾਵਰ ਬਣ ਜੂਗਾ। ਮੈਨੂੰ ਫੋਟੋਜ਼ ਵੀ ਭੇਜਦੇ ਹੁੰਦੇ ਆ ਤੇ ਮੈਂ ਇੱਕ ਵੀਡੀਓ ਵੀ ਬਣਾਉਂਗੀ ਤੁਹਾਡੇ ਸਾਰਿਆਂ ਦੇ ਜਿਹੜੇ ਡਿਜ਼ਾਈਨ ਨੇ ਉਹ ਸ਼ੇਅਰ ਕਰੂੰਗੀ। ਤੁਸੀਂ ਬਣਾ ਕੇ ਮੈਨੂੰ ਭੇਜਦੇ ਹੁੰਦੇ ਹੋ ਵੀ ਅਸੀਂ ਇਹ ਵਾਲਾ ਡਿਜ਼ਾਈਨ ਬਣਾਇਆ, ਇਹ ਵਾਲਾ ਬਣਾਇਆ ਜੀ, ਤੁਹਾਡੀ ਵੀਡੀਓ ਦੇਖ ਕੇ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਸਾਨੂੰ ਡਿਜ਼ਾਈਨ ਭੇਜਦੇ ਹੋ ਤੇ ਸਾਰਿਆਂ ਦੇ ਬਣਦੇ ਵੀ ਬਹੁਤ ਸੋਹਣੇ ਆ। ਸਮਝ ਲੱਗ ਰਹੀ ਹੋਣੀ ਤੁਹਾਨੂੰ ਸਾਰਿਆਂ ਨੂੰ। ਹੁਣ ਆਪਾਂ ਕੀ ਕੀਤਾ, ਇਸ ਤਰ੍ਹਾਂ ਇਹਨੂੰ ਸ਼ੇਡਿੰਗ ਦੇ ਰਹੇ ਹਾਂ ਰੈੱਡ ਕਲਰ ਦੀ।
ਜੇ ਤੁਸੀਂ ਲਾਈਟ 'ਚ ਕਰਦੇ ਨਾ, ਲਾਈਟ ਸੂਟ ਤੇ, ਫਿਰ ਇਹ ਉੱਪਰ ਉੱਭਰ ਕੇ ਆਉਣੇ ਸੀ। ਹੁਣ ਆਪਾਂ ਡਾਰਕ ਤੇ ਕਰ ਰਹੇ ਹਾਂ ਤਾਂ ਨੀਚੇ ਵਾਈਟ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਇਸ ਤਰ੍ਹਾਂ ਜਿਹੜਾ ਆਪਾਂ ਛੋਟਾ ਬਣਾਇਆ ਸੀ ਉਸ ਨੂੰ ਵੀ ਇਸ ਤਰ੍ਹਾਂ ਸ਼ੇਡਿੰਗ ਦੇਣੀ ਆ। ਹੁਣ ਆਪਾਂ ਕੀ ਕਰਨਾ ਹੈ, ਗ੍ਰੀਨ ਔਰ ਯੈਲੋ ਕਲਰ ਲੈਣੇ ਆ ਆਪਾਂ, ਉਹਦੇ ਆਪਾਂ ਲੀਵਸ ਬਣਾਉਣੇ ਆ। ਹੁਣ ਆਪਾਂ ਇਹ ਦੋ ਕਲਰ ਲੈ ਲਏ ਨੇ, ਰੈੱਡ ਔਰ ਗ੍ਰੀਨ। ਪਿੱਛੇ ਰੱਖੇ ਥੋੜ੍ਹਾ ਜਿਹਾ, ਪਿੱਛੋਂ ਦਿਖਾਈ। ਹੁਣ ਆਪਾਂ ਨੇ ਕੀ ਕਰਨਾ, ਥੋੜ੍ਹਾ ਜਿਹਾ ਯੈਲੋ ਲੈ ਲਿਆ, ਥੋੜ੍ਹਾ ਜਿਹਾ ਗ੍ਰੀਨ, ਇਸ ਤਰ੍ਹਾਂ ਆਪਾਂ ਇਹਨੂੰ ਡਿਜ਼ਾਈਨ ਕਰਨਾ। ਪਹਿਲਾਂ ਤੁਸੀਂ ਨਾ ਰਫ ਪੇਪਰ ਤੇ ਪ੍ਰੈਕਟਿਸ ਕਰਿਓ, ਜਦੋਂ ਫੁੱਲ ਦੀ ਪੂਰੀ ਫਿਨਿਸ਼ਿੰਗ ਬਣਨ ਲੱਗ ਗਈ ਤੁਹਾਡੇ ਤੋਂ, ਮਤਲਬ ਫਲਾਵਰ ਪੂਰੀ ਫਿਨਿਸ਼ਿੰਗ ਤੇ ਬਣ ਗਿਆ, ਫਿਰ ਤੁਸੀਂ ਜਿਹੜਾ ਬਣਾਉਣਾ ਤੇ ਸਟੱਫ ਤੇ। ਇਸ ਤਰ੍ਹਾਂ ਸਿੰਪਲ ਜਿਹਾ ਡਿਜ਼ਾਈਨ ਹੈ ਇਹ, ਪਰ ਬਣੂਗਾ ਆਪਣਾ ਕਾਫੀ ਏਰੀਏ 'ਚ। ਕਾਫੀ ਆਪਾਂ ਨੇ ਜਿਹੜਾ ਡਿਜ਼ਾਈਨ ਬਣਾਇਆ ਦੁਪੱਟੇ ਤੇ ਫੁੱਲ ਹੈਵੀ ਕੀਤਾ, ਉਹ ਤੁਹਾਡੇ ਨਾਲ ਸਾਰਾ ਆਪਾਂ ਸ਼ੇਅਰ ਕਰਦੇ ਹਾਂ ਕਿਵੇਂ ਦਾ ਆਪਣਾ ਡਿਜ਼ਾਈਨ ਆ। ਇਸ ਤਰ੍ਹਾਂ ਜੀ। ਠੀਕ ਹੈ ਜੀ, ਇਹ ਸੀ ਆਪਣਾ ਬਾਜੂ ਦਾ ਡਿਜ਼ਾਈਨ ਤੇ ਪੂਰੇ ਸੂਟ ਦਾ ਡਿਜ਼ਾਈਨ ਅਸੀਂ ਤੁਹਾਨੂੰ ਦਿਖਾਉਣੇ ਆ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਊ ਜੀ ਆਪਣਾ। ਲਓ ਜੀ, ਇਹ ਰਹੀ ਆਪਣੀ ਫਾਈਨਲ ਲੁੱਕ। ਲੁੱਕ ਤੁਸੀਂ ਦੇਖ ਸਕਦੇ ਹੋ, ਬਲੈਕ ਸੂਟ ਆਪਾਂ ਕੀਤਾ। ਇਹ ਆ ਗਿਆ ਜੀ ਸ਼ਰਟ। ਸ਼ਰਟ ਇਸ ਤਰ੍ਹਾਂ ਇਸ ਤਰ੍ਹਾਂ ਇਸ ਤੇ ਸੈਂਟਰ ਪੈਨਲ ਪਾਏ ਗਏ ਨੇ। ਬਹੁਤ ਹੀ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਪਹਿਲਾਂ ਵੀ ਆਪਾਂ ਇਸ ਨਾਲ ਦੇ ਡਿਜ਼ਾਈਨ ਬਣਾਏ ਨੇ, ਪਰ ਤੁਹਾਡੇ ਨਾਲ ਪੇਂਟ ਕੀਤੇ ਦੀ ਵੀਡੀਓ ਨਹੀਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਸੋ ਹੁਣ ਆਪਾਂ ਤੁਹਾਨੂੰ ਡਿਜ਼ਾਈਨ ਦੱਸਿਆ, ਤੁਸੀਂ ਦੇਖ ਸਕਦੇ ਹੋ ਨੇੜੇ ਤੋਂ। ਇਸ ਤਰ੍ਹਾਂ ਸਕਰੀਨਸ਼ਾਟ ਲੈ ਕੇ ਤੁਸੀਂ ਸੇਮ ਤੁਸੀਂ ਡਰਾ ਕਰ ਸਕਦੇ ਹੋ ਪੇਪਰ ਤੇ, ਤੇ ਫਿਰ ਆਪਣਾ ਟਰੇਸ ਹੈ ਜਿਹੜਾ ਉਹ ਸਟੱਫ ਤੇ ਉਤਾਰ ਸਕਦੇ ਹੋ। ਇਸ ਤਰ੍ਹਾਂ ਪੂਰੇ ਚ ਆਪਾਂ ਨੇ ਸੈਂਟਰ ਪੈਨਲ ਪਾਏ ਨੇ ਜੀ। ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ। ਇਹ ਆ ਗਿਆ ਜੀ ਬਾਜੂ ਦਾ ਕੰਮ, ਇੱਕ ਛੋਟਾ ਫਲਾਰ ਇੱਥੇ ਤੇ ਇਹ ਦੋ ਇੱਕ ਇੱਕ ਫਲਾਰ ਬਾਜੂ ਤੇ ਬਣ ਗਏ। ਜੇ ਤੁਸੀਂ ਚਾਹੁੰਦੇ ਹੋ ਪੌਂਚੇ ਤੇ ਬਣਾਉਣਾ, ਪੌਂਚੇ ਤੇ ਵੀ ਬਹੁਤ ਸੋਹਣਾ ਬਣੂਗਾ। ਜਿੰਨੀ ਸੋਹਣੀ ਇਹ ਸ਼ਰਟ ਬਣ ਕੇ ਰੈਡੀ ਹੋਈ ਆ, ਉਸ ਤੋਂ ਵੀ ਜ਼ਿਆਦਾ ਸੋਹਣਾ ਜਿਹੜਾ ਇਹਦਾ ਦੁਪੱਟਾ ਬਣ ਕੇ ਰੈਡੀ ਹੋਇਆ। ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਜੀ ਇਸ ਦਾ। ਦੁਪੱਟਾ ਤੁਸੀਂ ਦੇਖ ਸਕਦੇ ਹੋ।
ਦੇਖੋ, ਇਸ ਤਰ੍ਹਾਂ ਦਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਦੁਪੱਟਾ ਬਣ ਕੇ ਰੈਡੀ ਹੋਇਆ ਇਸ ਤਰ੍ਹਾਂ ਦਾ। ਜੇ ਤੁਸੀਂ ਵੀ ਸਾਥੋਂ ਇਹ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਸਟੱਫ ਤੇ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ, ਕਿਸੇ ਵੀ ਕਲਰ 'ਚ ਕਰਾਉਣਾ ਚਾਹੁੰਦੇ ਹੋ, ਚੋਇਸ ਹੈਗੀ ਹੈ ਜੀ, ਜਿਵੇਂ ਵੀ ਕਰਾਉਣਾ ਚਾਹੁੰਦੇ ਹੋ ਤੁਸੀਂ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਪੀਸ ਬਣ ਕੇ ਰੈਡੀ ਹੋਇਆ ਜੀ ਇਹ। ਦੇਖੋ ਕਿੰਨਾ ਹੈਵੀ ਹੈ। ਪਹਿਲਾਂ ਆਪਾਂ ਸੇਮ ਸੂਟ ਡਿਜ਼ਾਈਨ ਕੀਤੇ ਸੀਗੇ, ਪਿੰਕ ਪਿੰਕ ਫਲਾਵਰ ਪਾਈ ਸੀ ਉਸ 'ਚ, ਰੈੱਡ ਦੇ ਵਿੱਚ ਪਿੰਕ, ਬਾਕੀ ਕਲਰ ਤਾਂ ਇਸ 'ਚ ਕਾਫੀ ਕੀਤੇ ਸੀ ਆਪਾਂ ਨੇ ਡਿਜ਼ਾਈਨ। ਇਹ ਵੀ ਆਪਣਾ ਫੋਰਨ ਜਾ ਰਹੇ ਸੀ, ਨਿਊਜ਼ੀਲੈਂਡ ਦੇ ਕਸਟਮਰ ਨੇ ਆਪਣੇ, ਉਹਨਾਂ ਲਈ ਜਿਹੜਾ ਸੂਟ ਬਣਾਇਆ ਆਪਾਂ ਇਹ। ਦੇਖੋ ਤੁਸੀਂ, ਉਮੀਦ ਕਰਦੀ ਹਾਂ ਤੁਹਾਨੂੰ ਜਿਹੜਾ ਸਾਡਾ ਡਿਜ਼ਾਈਨ ਕੀਤਾ ਸੂਟ ਹੈ ਪਸੰਦ ਆਇਆ ਹੋਣਾ। ਬਿਲਕੁਲ ਰੀਜ਼ਨੇਬਲ ਪ੍ਰਾਈਸ ਤੇ ਤੁਹਾਨੂੰ ਮਿਲੂਗਾ ਜੀ ਇਹ ਸੂਟ, ਤੇ ਤੁਸੀਂ ਕਿਸੇ ਵੀ ਕਲਰ ਕੰਟਰਾਸਟ ਰੈਡੀ ਕਰਾ ਸਕਦੇ ਹੋ। ਪਲੀਜ਼ ਵੀਡੀਓ ਜੇ ਪਸੰਦ ਆਈ ਸਾਡੀ, ਹਨਾ, ਹੈਲਪਫੁਲ ਵੀਡੀਓ ਬਣਾਈ ਸੀ ਤੁਹਾਡੇ ਲਈ, ਜੇ ਤੁਹਾਨੂੰ ਵੀਡੀਓ ਪਸੰਦ ਆਈ, ਸੂਟ ਡਿਜ਼ਾਈਨ ਕੀਤਾ ਪਸੰਦ ਆਇਆ, ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਫਿਰ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ।